ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਕੌਮੀ ਇਨਸਾਫ ਮੋਰਚੇ ਨੂੰ ਜਿਹੜਾ ਲੱਗੇ ਨੂੰ ਜਿਹੜਾ 2 ਸਾਲ ਹੋ ਗਏ ਨੇ ਤੇ ਅੱਜ ਜਿਹੜਾ ਕਿ ਮੁੱਖ ਮੰਤਰੀ ਦੀ ਰਿਹਾਇਸ਼ ਦਾ ਜਿਹੜਾ ਘਿਰਾਓ ਕਰਨਾ ਸੀ ਤੇ ਮੋਹਾਲੀ ਤੋਂ ਜਿਹੜਾ ਵੱਡਾ ਇਕੱਠ ਚੱਲਿਆ ਨਿਹੰਗ ਸਿੰਘਾਂ ਤੇ ਵੱਖ-ਵੱਖ ਜਥੇਬੰਦੀਆਂ ਦਾ, ਜਿਹੜੇ ਕਿ ਮੋਰਚਾ ਦੇ ਵਿੱਚ ਬੇਸ਼ੱਕ ਪੰਜਾਬ ਪੁਲਿਸ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਮੇਤ ਸੈਂਕੜੇ ਨੌਜਵਾਨਾਂ ਨੂੰ ਜਿਹੜਾ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਪਰ ਉਸ ਦੇ ਤਹਿਤ ਵੱਡੀ ਗਿਣਤੀ ਦੇ ਵਿੱਚ ਸਿੱਖ ਕੌਮ ਅਤੇ ਨਿਹੰਗ ਜਥੇਬੰਦੀਆਂ ਉਸ ਬੰਦੀ ਛੋੜ ਜਿਹੜਾ ਮੋਰਚਾ ਗਾ, ਕੌਮੀ ਇਨਸਾਫ ਮੋਰਚਾ ਗਾ ਜਿਹੜਾ, ਉਹਦੇ ਵਿੱਚ ਪਹੁੰਚੇ ਨੇ। ਮੋਹਾਲੀ ਵਿੱਚ ਲੱਗਿਆ 2 ਸਾਲ ਤੋਂ ਲਗਾਤਾਰ ਮੀਂਹ ਪੈਂਦਾ, ਹਨੇਰੀਆਂ ਵਗਦੀਆਂ, ਲੋ ਲੱਗਦੀ ਆ, ਗਰਮੀਆਂ ਦੇ ਵਿੱਚ ਕਹਿਰ ਦੀ ਗਰਮੀ ਤੇ ਕਹਿਰ ਦੀ ਠੰਡ ਦੇ ਵਿੱਚ ਕੌਮੀ ਇਨਸਾਫ ਮੋਰਚੇ ਵਿੱਚ ਡਟੇ ਹੋਏ ਨਿਹੰਗ ਸਿੰਘ, ਵੱਖ-ਵੱਖ ਜਥੇਬੰਦੀਆਂ, ਭਾਈ ਜਗਤਾਰ ਸਿੰਘ ਹਵਾਰੇ ਵੱਲੋਂ ਇੱਕ ਕਾਹਲ ਆਈ ਆ ਕਿ ਜਿਹੜਾ ਸ਼ਾਂਤਮਈ ਜਿਹੜਾ ਇਹ ਮੋਰਚਾ ਚਲਾਇਆ ਜਾਵੇ ਤੇ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਜਾਵੇ। ਇਹਦੇ ਤਹਿਤ ਚੱਲਦਿਆਂ ਅੱਜ ਕੌਮੀ ਇਨਸਾਫ ਮੋਰਚੇ ਤੇ ਇੱਕ ਵੱਡਾ ਕਾਫਲਾ ਚੱਲਿਆ। ਬੇਸ਼ੱਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੋਹਾਲੀ ਪੁਲਿਸ, ਪੰਜਾਬ ਪੁਲਿਸ, ਚੰਡੀਗੜ੍ਹ ਪੁਲਿਸ ਲਗਾਈ ਗਈ ਆ ਅਤੇ ਉੱਥੇ ਇਹ ਵੀ ਦੱਸਿਆ ਜਾ ਰਿਹਾ ਹੈਗਾ ਕਿ ਪੁਲਿਸ ਵੱਲੋਂ ਨਿਹੰਗ ਸਿੰਘਾਂ ਤੇ ਸਿੱਖ ਜਥੇਬੰਦੀਆਂ ਉੱਤੇ ਲਾਠੀ ਚਾਰਜ ਕੀਤਾ ਗਿਆ ਅਤੇ ਕਈਆਂ ਦੀਆਂ ਸੱਟਾਂ ਲੱਗਣ ਦੀਆਂ ਖਬਰਾਂ ਆ ਰਹੀਆਂ ਨੇ, ਕਈਆਂ ਦੀ ਜ਼ਖਮੀ ਹੋਣ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਹੜੀਆਂ ਬਹੁਤ ਹੀ ਮੰਦਭਾਗੀਆਂ ਨੇ। ਤੁਹਾਨੂੰ ਦੱਸ ਦਈਏ ਕਿ ਨਿਹੰਗ ਸਿੰਘਾਂ ਵੱਲੋਂ ਬੈਰੀਕੇਡ ਤੋੜੇ ਗਏ ਨੇ, ਜਿਹੜੇ ਬੈਰੀਕੇਡ ਲਗਾਏ ਸੀ ਪੁਲਿਸ ਨੇ ਚੰਡੀਗੜ੍ਹ ਜਾਣ ਤੋਂ, ਤੇ ਵੱਖ-ਵੱਖ ਰਸਤਿਆਂ ਦੇ ਹੁੰਦੇ ਹੋਏ ਨਿਹੰਗ ਸਿੰਘ ਜਥੇਬੰਦੀਆਂ 43 ਸੈਕਟਰ ਦੇ ਵਿੱਚ ਪਹੁੰਚ ਚੁੱਕੀਆਂ ਨੇ। 43 ਤੋਂ ਬਾਅਦ ਜਿਹੜੇ ਵੱਖ-ਵੱਖ ਜਿਹੜਾ ਕਿ ਇੱਕ ਲਗਤਾ ਜਿਹੜੀ ਭਗਦੜ ਮੱਚ ਗਈ ਆ, ਜਿਹੜੀ ਆਪਾਂ ਇਹ ਕਹਿ ਲਈਏ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਜਿਹੜਾ ਕੋਠੀ ਦਾ ਘਿਰਾਓ ਕਰਨ ਨੂੰ ਲੈ ਕੇ ਜਿਹੜਾ ਸਿੰਘਾਂ ਵੱਲੋਂ ਉਧਰੋਂ ਚਾਲੇ ਪਾ ਦਿੱਤੇ, ਤਾਂ ਪੁਲਿਸ ਵੱਲੋਂ ਜਿਹੜਾ ਹੈਗਾ ਕਿ ਲਗਾਤਾਰ ਸਿੱਖਾਂ ਉੱਤੇ, ਨਿਹੰਗ ਸਿੰਘਾਂ ਉੱਤੇ ਜਿਹੜਾ ਲਾਠੀ ਚਾਰਜ ਕੀਤਾ ਗਿਆ ਅਤੇ ਅਨੇਕਾਂ ਨੌਜਵਾਨ ਫੱਟੜ ਦੱਸੇ ਜਾ ਰਹੇ ਨੇ ਅਤੇ ਚੁੱਕ ਚੁੱਕ ਕੇ ਗੱਡੀਆਂ ਦੇ ਵਿੱਚ ਸੁੱਟਿਆ ਜਾ ਰਿਹਾ ਹੈਗਾ, ਡਿਟੇਨ ਕੀਤਾ ਜਾ ਰਿਹਾ, ਗ੍ਰਿਫਤਾਰ ਕਰਕੇ ਜਿਹੜਾ ਵੱਖ-ਵੱਖ ਥਾਣਿਆਂ ਦੇ ਵਿੱਚ ਲਿਜਾਇਆ ਗਿਆ ਗਾ।
ਸਭ ਤੋਂ ਵੱਡਾ ਆਪਾਂ ਇਹ ਕਹਿ ਲਈਏ ਕਿ ਦੁੱਖ ਦੀ ਘੜੀ ਆ। ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਨੇ, ਵਾਅਦੇ ਕਰਦੀਆਂ ਨੇ ਕਿ ਅਸੀਂ ਬੇਅਦਬੀ ਦੇ ਮਸਲੇ ਦਾ ਹੱਲ ਕਰ ਦਾਂਗੇ, ਅਸੀਂ ਰਿਹਾਈ ਕਰ ਦਾਂਗੇ ਜਿਹੜੇ 32-32, 30-30 ਸਾਲਾਂ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ। ਪਰ ਅੱਜ ਤੁਸੀਂ ਉਹ ਦੇਖ ਲਿਆ ਸਰਕਾਰਾਂ ਦਾ ਜਿਹੜਾ ਹੱਥਕੰਡਾ ਜਿਹੜੀਆਂ ਸਰਕਾਰਾਂ ਅਪਣਾਉਂਦੀਆਂ ਰਹੀਆਂ ਨੇ। ਇਹ ਅੱਜ ਤੋਂ ਨਹੀਂ, ਇਹ ਸ਼ੁਰੂ ਤੋਂ ਹੀ ਜਿਹੜਾ ਕੰਮ ਚੱਲਦਾ ਆ ਰਿਹਾ ਹੈਗਾ। ਸ਼ਾਂਤਮਈ ਸਿੰਘ ਨੇ ਜਿਹੜੇ, ਸ਼ਾਂਤਮਈ ਜਥੇਬੰਦੀਆਂ ਨੇ ਧਰਨਾ ਦੇਣ ਜਾ ਰਹੀਆਂ ਸੀ ਸੀਐਮ ਦੀ ਰਿਹਾਇਸ਼ ਦੇ ਅੱਗੇ। ਉਸ ਤੋਂ ਪਹਿਲਾਂ ਜਿਹੜਾ ਸੀਐਮ ਦੀ ਰਿਹਾਇਸ਼ ਦੇ ਕੋਠੀ ਦੇ ਬਾਹਰ ਜਿਹੜਾ ਕਾਮੇ ਨੇ, ਜਿਹੜੇ ਕਿ ਪੀਆਰਟੀਸੀ ਦੇ ਮੁਲਾਜ਼ਮ ਨੇ, ਜਿਹੜੇ ਕੱਚੇ ਨੇ, ਉਹ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਜਿਹੜਾ ਉਹ ਧਰਨਾ ਦੇਈ ਬੈਠੇ ਨੇ। ਤੇ ਦੂਸਰੇ ਪਾਸੇ ਅੱਜ ਬੰਦੀ ਸਿੰਘ ਨੂੰ ਛੁਡਵਾਉਣ ਦੇ ਲਈ, ਉਹਨਾਂ ਦੀ ਰਿਹਾਈ ਦੇ ਲਈ ਤੇ ਉੱਥੋਂ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਮੋਹਾਲੀ ਦੇ ਵਿੱਚ, ਉੱਥੋਂ ਚੱਲ ਕੇ ਚੰਡੀਗੜ੍ਹ ਤੱਕ ਨਿਹੰਗ ਜਥੇਬੰਦੀਆਂ, ਸਿੱਖ ਜਥੇਬੰਦੀਆਂ ਅਤੇ ਹੋਰ ਕਿਸਾਨ ਆਗੂ ਤੇ ਉੱਥੇ ਰਿਹਾਇਸ਼ ਦੇ ਮੁੱਖ ਮੰਤਰੀ ਨੂੰ ਜਿਹੜਾ ਮੰਗ ਪੱਤਰ ਦੇਣ ਦੇ ਲਈ ਇੱਕ ਇਹ ਕਿ ਸਾਡੇ ਜਿਹੜੇ ਸਿੰਘ ਨੇ, ਬੰਦੀ ਸਿੰਘ ਨੇ, ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਪਰ ਦੂਸਰੇ ਪਾਸੇ ਹੋਇਆ ਕਿ ਉਹਨਾਂ ਦਾ ਮੰਗ ਪੱਤਰ ਦੇਣ ਦੀ ਬਜਾਏ ਡਾਂਗਾਂ ਦੀ ਬੌਛਾੜਾਂ ਕੀਤੀਆਂ ਗਈਆਂ ਪੁਲਿਸ ਵੱਲੋਂ। ਡਾਂਗਾਂ, ਲਾਠੀ ਚਾਰਜ ਕੀਤਾ ਗਿਆ ਸਿੰਘਾਂ ਨੂੰ ਖਦੇੜਨ ਦੇ ਲਈ। ਪਰ ਸਿੱਖ ਕੌਮ ਕਦੇ ਵੀ ਇਹਨਾਂ ਲਾਠੀ ਚਾਰਜਾਂ ਜਾਂ ਗੋਲੀਆਂ ਜਾਂ ਹੋਰ ਤੋਂ ਨਹੀਂ ਡਰਦੀ। ਤੁਸੀਂ ਅੱਜ ਤੋਂ ਨਹੀਂ, ਤੁਸੀਂ ਬਥੇਰੇ ਟਾਈਮ ਤੋਂ ਜਿਹੜਾ ਸਿੰਘਾਂ ਦੇ ਨਾਲ, ਸਿੱਖਾਂ ਦੇ ਨਾਲ ਇਹੀ ਵਰਤਾਰਾ ਕਰਦੇ ਆ ਰਹੇ ਹੋ। ਬੇਸ਼ੱਕ ਪੁਲਿਸ ਅਤੇ ਨਿਹੰਗ ਸਿੰਘ ਕਈ ਥਾਂ ਦੱਸਿਆ ਕਿ ਆਹਮੋ ਸਾਹਮਣੇ ਵੀ ਹੋਏ ਆ, ਆਪਸ ਦੇ ਵਿੱਚ ਝੜਪਾਂ ਵੀ ਹੋਈਆਂ ਨੇ। ਤੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਕੌਮੀ ਇਨਸਾਫ ਮੋਰਚੇ ਚੱਲਿਆ ਹੋਇਆ ਜੱਥਾ ਜਿਹੜਾ ਕਿ 43 ਸੈਕਟਰ ਦੇ ਵਿੱਚ ਪਹੁੰਚ ਗਿਆ ਤੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤੇ ਨਿਹੰਗ ਸਿੰਘ ਤੇ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਟਕਰਾਅ ਵੀ ਬਣਿਆ ਹੋਇਆ ਹੈਗਾ ਅਤੇ ਕਿਸਾਨ ਆਗੂਆਂ ਦੇ ਨੌਜਵਾਨ ਵੀ ਪੁੱਜੇ ਨੇ, ਕਿਸਾਨ ਵੀ ਪੁੱਜੇ ਨੇ, ਆਪਣੇ ਟਰੈਕਟਰ ਲੈ ਕੇ ਵੀ ਪੁੱਜੇ ਨੇ। ਉਹਨਾਂ ਨੇ ਬੈਰੀਕੇਡ ਜਿਹੜੇ ਲਾਏ ਸੀ ਪੁਲਿਸ ਨੇ, ਉਹ ਪੱਟ ਸੁੱਟੇ, ਪਰੇ ਕਰ ਦਿੱਤੇ ਕਿ ਸਾਨੂੰ ਸ਼ਾਂਤਮਈ ਢੰਗ ਦੇ ਨਾਲ ਸੀਐਮ ਕੋਠੀ ਦਾ ਜਿਹੜਾ ਘਿਰਾਓ ਕਰਨਾ ਹੈਗਾ, ਉਹ ਸਾਨੂੰ ਜਾਣ ਦਿਓ। ਪਰ ਪਹਿਲਾਂ ਪੰਜਾਬ ਪੁਲਿਸ ਵੱਲੋਂ ਜਿਹੜਾ ਕਿ ਉਹਨਾਂ ਉੱਤੇ ਜ਼ੁਲਮ ਢਾਇਆ ਗਿਆ, ਫਿਰ ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਵੱਲੋਂ ਜਿਹੜਾ ਕਿ ਲਾਠੀ ਚਾਰਜ ਕੀਤਾ ਗਿਆ। ਜਿਹੜਾ ਜਾਮ ਆ, ਉਹ ਵੀ ਬਹੁਤ ਵੱਡਾ ਲੱਗ ਚੁੱਕਿਆ ਹੈਗਾ। ਜੀਰਕਪੁਰ ਤੋਂ ਲੈ ਕੇ ਕਹਿੰਦੇ ਚੰਡੀਗੜ੍ਹ ਤੱਕ, ਇੱਧਰੋਂ ਮੋਹਾਲੀ ਤੋਂ ਲੈ ਕੇ ਚੰਡੀਗੜ੍ਹ ਤੱਕ ਤੇ ਅਨੇਕਾਂ ਜਿੱਥੇ ਲੋਕ ਫਸੇ ਨੇ। ਕਿਉਂ ਸਰਕਾਰਾਂ ਇਸ ਤਰ੍ਹਾਂ ਜਲੀਲ ਕਰ ਰਹੀਆਂ ਨੇ, ਧੱਕੇ ਦੇ ਨਾਲ ਸਿੱਖ ਕੌਮ ਨੂੰ ਦਬਾਉਣਾ ਚਾਹੁੰਦੀਆਂ ਨੇ?
ਕਿਉਂ ਨਹੀਂ ਗੱਲਬਾਤ ਕਰਦੀਆਂ? 2 ਸਾਲ ਹੋ ਗਏ ਕੌਮੀ ਇਨਸਾਫ ਮੋਰਚਾ ਮੋਹਾਲੀ ਦੇ ਵਿੱਚ ਲੱਗਿਆ, ਪੰਜਾਬ ਸਰਕਾਰ ਕਿਉਂ ਨਹੀਂ ਉਹਨਾਂ ਵੱਲ ਨਿਗਾਹ ਕਰਦੀ? ਜੇਕਰ ਅੱਜ ਸਿੰਘਾਂ ਨੇ ਕੌਮੀ ਇਨਸਾਫ ਮੋਰਚੇ ਵਿੱਚ ਪੁੱਜਣ ਦੀ ਅਪੀਲ ਕੀਤੀ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਅਤੇ ਹੋਰ ਅਨੇਕਾਂ ਸਿੰਘਾਂ ਨੂੰ ਜਿਹੜਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸ ਤੇ ਹੀ ਚੱਲਦਿਆਂ ਹੋਇਆ ਇੱਥੇ ਹੀ ਬਸ ਨਹੀਂ ਕਿ ਜਦੋਂ ਨਿਹੰਗ ਸਿੰਘ ਸ਼ਾਂਤਮਈ ਧਰਨਾ ਦੇ ਰਹੇ ਨੇ, ਮੁਜ਼ਾਹਰਾ ਕਰਨ ਜਾ ਰਹੇ ਨੇ ਤੇ ਪੁਲਿਸ ਵੱਲੋਂ ਉਹਨਾਂ ਉੱਤੇ ਲਾਠੀ ਚਾਰਜ ਕੀਤਾ ਜਾ ਰਿਹਾ। ਹੁਣ ਕਹਿੰਦੇ ਕਿ ਹਲਕਾ ਲਾਠੀ ਚਾਰਜ ਆ, ਹਲਕਾ ਤੇ ਭਾਈ ਦੂਜਾ ਕਿਹੋ ਜਿਹਾ ਹੁੰਦਾਗਾ? ਲਾਠੀ ਚਾਰਜ ਲਾਠੀ ਚਾਰਜ ਹੀ ਆ, ਚਾਹੇ ਉਹ ਜਿਸ ਤਰ੍ਹਾਂ ਮਰਜ਼ੀ ਹੋਵੇ। ਲਾਠੀ ਚਾਰਜ ਕੀਤਾ ਗਿਆਗਾ, ਮੀਡੀਆ ਪੂਰੀ ਰਿਪੋਰਟ ਵਿਖਾ ਨਹੀਂ ਰਿਹਾਗਾ ਕਿਉਂਕਿ ਬਹੁਤੇ ਜਣੇ ਫੱਟੜ ਦੱਸੇ ਜਾ ਰਹੇ ਨੇ ਤੇ ਕਈਆਂ ਦੇ ਸੱਟਾਂ ਲੱਗੀਆਂ ਨੇ, ਕਈਆਂ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿ ਉੱਥੇ ਨਿਹੰਗ ਸਿੰਘ ਜਥੇਬੰਦੀਆਂ ਅਤੇ ਹੋਰ ਆਗੂ ਨੂੰ ਫੜ ਕੇ ਜਿਹੜਾ ਪੁਲਿਸ ਗੱਡੀਆਂ ਦੇ ਵਿੱਚ ਕਿਵੇਂ ਸੁੱਟ ਰਹੀ ਆ, ਕਿਵੇਂ ਨਿਹੰਗ ਸਿੰਘਾਂ ਨੂੰ ਕਿਵੇਂ ਧੂ ਧੂ ਕੇ ਜਿਹੜਾ ਗੱਡੀਆਂ ਦੇ ਵਿੱਚ ਸੁੱਟਿਆ ਜਾ ਰਿਹਾ ਹੈਗਾ। ਇਹ ਭਗਵੰਤ ਮਾਨ ਦੀ ਸਰਕਾਰ ਆ ਪੰਜਾਬ ਦੇ ਵਿੱਚ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਸਿੱਖ ਕੌਮ ਨੇ ਤੁਹਾਨੂੰ ਸਭ ਤੋਂ ਵੱਡਾ ਯੋਗਦਾਨ ਪਾਇਆ। ਸਰਕਾਰ ਬਣਨ ਲਈ ਲੋਕ ਅੱਕ ਚੁੱਕੇ ਸੀ, ਅਕਾਲੀਆਂ ਤੋਂ ਅੱਕ ਚੁੱਕੇ ਸੀ, ਕਾਂਗਰਸੀਆਂ ਤੋਂ ਅੱਕ ਚੁੱਕੇ ਸੀ। ਆਖਰ ਇੱਕ ਬਦਲਾਅ ਲਿਆਂਦਾ। ਤੁਸੀਂ ਕਿਹਾ ਸੀ ਸਾਨੂੰ ਬਦਲਾਅ ਇੱਕ ਵਾਰੀ ਸਾਨੂੰ ਦੇ ਦਿਓ, ਤੇ ਅੱਜ ਭਗਵੰਤ ਮਾਨ ਨੇ ਜਿੱਥੇ ਸਿੱਖ ਕੌਮ ਦੀ ਗੱਲ ਸੁਣਨੀ ਸੀ ਤੇ ਪਰ ਅੱਜ ਉੱਥੇ ਜਿਹੜਾ ਗਾ ਸਿੰਘਾਂ ਉੱਤੇ ਲਾਠੀ ਚਾਰਜ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਹੋਰ ਬੰਦੀ ਸਿੰਘ ਬਣਾਏ ਜਾ ਰਹੇ ਨੇ। ਪਹਿਲਾਂ ਬੰਦੀ ਸਿੰਘ ਜਿਹੜੇ 30-30, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਆਪਣੀਆਂ ਦੁੱਗਣੀਆਂ ਸਜ਼ਾਵਾਂ ਭੋਗ ਚੁੱਕੇ ਨੇ। ਕੋਈ ਸਰਕਾਰ ਆਉਂਦੀ ਆ, ਹਰ ਇੱਕ ਸਰਕਾਰ ਵਾਅਦੇ ਕਰਦੀ ਆ ਸਿੱਖਾਂ ਦੇ ਨਾਲ ਕਿ ਅਸੀਂ ਇਸ ਤਰ੍ਹਾਂ ਕਰ ਦਾਂਗੇ, ਇਸ ਤਰ੍ਹਾਂ ਕਰ ਦਾਂਗੇ, ਪਰ ਜਦੋਂ ਰਾਜ ਭਾਗ ਉੱਤੇ ਬਹਿ ਜਾਂਦੀ ਆ, ਕੁਰਸੀਆਂ ਉੱਤੇ ਬਹਿ ਜਾਂਦੀ ਆ, ਤਾਂ ਉਹ ਸਾਰਾ ਜਿਹੜਾ ਗਾ ਤੇ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮੰਨਣ ਤੋਂ ਇਨਕਾਰ ਕੀਤਾ ਜਾਂਦਾਗਾ। ਇਹੀ ਹਾਲ ਭਗਵੰਤ ਮਾਨ ਦੀ ਸਰਕਾਰ ਵੱਲੋਂ ਹੋਇਆ। ਪਹਿਲਾਂ ਕਿਹਾ ਕਿ ਅਸੀਂ ਤੁਹਾਡੀਆਂ ਮੰਗਾਂ ਮੰਨਾਂਗੇ, ਅਸੀਂ 24 ਘੰਟਿਆਂ ਦੇ ਵਿੱਚ ਜਿਹੜਾ ਬੇਅਦਬੀ ਦਾ ਇਨਸਾਫ ਦੇਵਾਂਗੇ ਤੁਹਾਨੂੰ, ਕੇਜਰੀਵਾਲ ਨੇ ਕਿਹਾ ਸੀ, ਪਰ ਇਨਸਾਫ ਕੀ ਦੇਣਾ ਸੀ? ਤੇ ਸਿੱਖ ਕੌਮ 2 ਸਾਲਾਂ ਤੋਂ ਜਲੀਲ ਹੋ ਰਹੀ ਆ, ਧਰਨਾ ਲੱਗਿਆ ਹੋਇਆ ਮੋਹਾਲੀ ਦੇ ਵਿੱਚ। ਜੇਕਰ ਅੱਜ ਕਾਲ ਆਈ ਕਿ ਸੀਐਮ ਦੀ ਕੋਠੀ ਦਾ ਜਿਹੜਾ ਘਿਰਾਓ ਕਰਨਾ ਸੀ ਤਾਂ ਪੁਲਿਸ ਵੱਲੋਂ ਜਿਹੜਾ ਗੱਲਬਾਤ ਉਹਨਾਂ ਨੂੰ ਪਹਿਲਾਂ ਕਰਨੀ ਚਾਹੀਦੀ ਸੀ, ਜਿਸ ਤੋਂ ਉਹ ਕਾਲ ਦਿੱਤੀ ਸੀ ਕਿ ਅੱਜ ਦੇ ਦਿਨ, ਤੇ ਉਹ ਤੋਂ ਪਹਿਲਾਂ ਗੱਲਬਾਤ ਕਰਦੀ, ਉਹਨਾਂ ਦੇ ਨਾਲ ਕੋਈ ਵਿਚਾਰ ਸਾਂਝੇ ਕਰਦੀ ਤਾਂ ਠੀਕ ਸੀ, ਪਰ ਨਹੀਂ, ਇਹਨਾਂ ਨੇ ਇੱਕ ਜ਼ਾਲਮ ਅਖਤਿਆਰਾ ਜੇ ਆਪਾਂ ਕਹਿ ਲਈਏ ਕਿ ਉਹ ਕੀਤਾ ਹੋਇਆਗਾ ਕਿ ਡਾਂਗਾਂ ਦੇ ਨਾਲ ਇਹ ਡਰਾਉਣਾ ਚਾਹੁੰਦੇ ਆ, ਡਾਂਗਾਂ ਦੇ ਨਾਲ ਇਹ ਸਿੱਖ ਕੌਮ ਨੂੰ ਦਬਾਉਣਾ ਚਾਹੁੰਦੇ ਆ। ਇਹ ਸਿੱਖ ਕੌਮ ਇਹ ਖਤਮ ਹੋਣ ਵਾਲੀ ਨਹੀਂ, ਇਹ ਡਾਂਗਾਂ ਤੋਂ ਡਰਨ ਵਾਲੀ ਨਹੀਂ। ਇਸ ਕਰਕੇ ਜਿਹੜਾ ਨਿਹੰਗ ਜਥੇਬੰਦੀਆਂ ਜਾਂ ਹੋਰ ਸਿੱਖ ਜਥੇਬੰਦੀਆਂ ਉੱਤੇ ਜਿਹੜਾ ਲਾਠੀ ਚਾਰਜ ਕੀਤਾ ਗਿਆ, ਬਹੁਤ ਹੀ ਮੰਦਭਾਗਾ ਗਾ।
ਅਤੇ ਇਸ ਤਰ੍ਹਾਂ ਸਰਕਾਰਾਂ ਨਹੀਂ ਚੱਲਦੀਆਂ ਹੁੰਦੀਆਂ। ਜੇਕਰ ਕੋਈ ਸਰਕਾਰ ਜ਼ੁਲਮ ਕਰਦੀ ਆ ਤੇ ਉਹਨਾਂ ਜ਼ੁਲਮਾਂ ਦਾ ਟਾਕਰਾ ਜਿਹੜਾ ਸਿੱਖ ਕੌਮ ਕਰਦੀ ਆ ਰਹੀ ਆ ਤੇ ਕਰਦੀ ਰਹੇਗੀ। ਬੇਸ਼ੱਕ ਅੱਜ ਸਾਡੇ ਸਿੰਘ ਨੇ ਜੋ 32 32 30 30 ਸਾਲਾਂ ਦੇ ਵਿੱਚੋਂ ਜੇਲ੍ਹਾਂ ਦੇ ਵਿੱਚ ਆਪਣੀਆਂ ਜ਼ਿੰਦਗੀਆਂ ਗਾਲ ਰਹੇ ਨੇ, ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ 1.5 ਲੱਖ ਨੌਜਵਾਨ ਮਾਰ ਦਿੱਤਾ, ਮੁਕਾ ਦਿੱਤਾ, ਤੇ ਉਹਨਾਂ ਦੇ ਅੱਜ ਫੀਤੀਆਂ ਲੱਗੀਆਂ ਹੋਈਆਂ ਨੇ, ਬੜੇ ਬੜੇ ਅਹੁਦੇ ਮਿਲੇ ਹੋਏ ਨੇ ਉਹਨਾਂ ਨੂੰ ਅੱਜ। ਤੇ ਪਰ ਜਿਨ੍ਹਾਂ ਨੇ ਆਪਣਾ ਰਿਐਕਸ਼ਨ ਦਾ ਐਕਸ਼ਨ ਦਾ ਰਿਐਕਸ਼ਨ ਕੀਤਾ ਤੇ ਉਹਦਾ ਬਦਲਾ ਲਿੱਤਾ, ਬੇਅੰਤੇ ਬੁੱਚੜ ਦਾ ਬਦਲਾ ਲਿੱਤਾ, ਤੇ ਅੱਜ ਕੌਮ ਫਿਰ ਅੱਜ ਦਰ ਦਰ ਤੇ ਭਟਕ ਰਹੀ ਆ ਕਿ ਸਾਡੇ ਨਾਲ ਜਿਹੜਾ 84 ਦੇ ਵਿੱਚ, 78 ਦੇ ਵਿੱਚ ਧੱਕੇ ਕੀਤੇ ਗਏ ਸਰਕਾਰ ਵੱਲੋਂ, ਚਾਹੇ ਉਹ ਸੈਂਟਰ ਦੀ ਸਰਕਾਰ ਆ, ਚਾਹੇ ਉਹ ਪੰਜਾਬ ਦੀ ਸਰਕਾਰ ਆ, ਹਮੇਸ਼ਾ ਹੀ ਸਿੱਖਾਂ ਦੇ ਨਾਲ ਧੱਕੇ ਕਰ ਰਹੀ ਆ। ਆ ਤੁਸੀਂ ਵੇਖ ਰਹੇ ਹੋ ਤਸਵੀਰਾਂ ਤੇ ਕਿਸ ਤਰ੍ਹਾਂ ਜਿਹੜਾ ਕਿ ਧੱਕੇ ਦੇ ਨਾਲ ਜਿਹੜਾ ਨਿਹੰਗ ਸਿੰਘਾਂ ਨੂੰ ਜਿਹੜਾ ਤੁੰਨਿਆ ਜਾ ਰਿਹਾ ਹੈਗਾ, ਉਹਨਾਂ ਨੂੰ ਗੱਡੀਆਂ ਦੇ ਵਿੱਚ ਸੁੱਟਿਆ ਜਾ ਰਿਹਾ ਹੈਗਾ, ਵੱਖ-ਵੱਖ ਥਾਣਿਆਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪ੍ਰਸ਼ਾਸਨ ਅਤੇ ਸਰਕਾਰ ਦੀਆਂ ਜਿਹੜੀਆਂ ਇਹ ਧੱਕੇਸ਼ਾਹੀਆਂ ਨੇ, ਇਸ ਦੇ ਵਿਰੁੱਧ ਸਿੱਖ ਕੌਮ ਜਿਹੜਾ ਵੱਡੀ ਗਿਣਤੀ ਦੇ ਵਿੱਚ ਆਵਾਜ਼ ਚੱਕ ਸਕੇ, ਤਾਂ ਕਿ ਜਿਹੜੇ ਇਹ ਲੋਕ ਨੇ ਜਿਹੜੇ ਕਹਿ ਕੇ ਤੁਹਾਡੀਆਂ ਲੈ ਕੇ ਵੋਟਾਂ ਮੁੱਖ ਮੰਤਰੀ, ਐਮਪੀ ਬਣ ਜਾਂਦੇ ਨੇ, ਐਮਐਲਏ ਬਣ ਜਾਂਦੇ ਨੇ, ਬਾਅਦ ਦੇ ਵਿੱਚ ਉਹੀ ਐਮਪੀ, ਐਮਐਲਏ, ਮੁੱਖ ਮੰਤਰੀ ਤੁਹਾਡੇ ਉੱਤੇ ਡਾਂਗਾਂ ਵਰ੍ਹਾਉਂਦੇ ਨੇ। ਤੇ ਇਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਅੱਜ ਪੂਰਾ ਜਿਹੜਾ ਭਖਿਆ ਪਿਆ ਗਾ, ਕਿਤੇ ਕੁਛ ਹੋ ਰਿਹਾ, ਕਿਤੇ ਕੁਛ ਹੋ ਰਿਹਾ, ਡਾਕੇ ਚੱਲ ਰਹੇ ਨੇ, ਚੋਰੀਆਂ ਚੱਲ ਰਹੀਆਂ ਨੇ, ਠੱਗੀਆਂ ਚੱਲ ਰਹੀਆਂ ਨੇ, ਕਾਤਲ ਦੇ ਜਿਹੜੇ ਹਰ ਇੱਕ ਕਾਤਲ ਜਿਹੜਾ ਆਪਾਂ ਸੁਣਦੇ ਹਾਂ ਕਿ ਰੋਜ਼ ਕਿਤੇ ਨਾ ਕਿਤੇ ਜਿਹੜੇ ਅਨੇਕਾਂ ਕਾਤਲਾਂ ਦੀ ਵਾਰਦਾਤਾਂ ਆਪਾਂ ਸੁਣਦੇ ਹਾਂ। ਤੇ ਇਸ ਨੂੰ ਲੈ ਕੇ ਜਿਹੜਾ ਪੰਜਾਬ ਦੇ ਵਿੱਚ ਐਡਾ ਵੱਡਾ ਜਿਹੜਾ ਕ੍ਰਾਈਮ ਹੋ ਰਿਹਾ ਗਾ, ਚਿੱਟੇ ਦਾ ਜਿਹੜਾ ਸਭ ਤੋਂ ਵੱਡਾ ਮੁੱਦਾ ਹੈਗਾ, ਪਰ ਅਜੇ ਤੱਕ ਸਰਕਾਰ ਨੂੰ 3 ਸਾਲ ਹੋ ਗਏ, ਟਸ ਤੋਂ ਮਸ ਨਹੀਂ ਹੋ ਰਹੀ ਸਰਕਾਰ, ਨਾ ਹੀ ਬੰਦੀ ਸਿੰਘਾਂ ਦੇ ਮਾਮਲੇ ਵਿੱਚ ਕੋਈ ਗੱਲ ਕਰ ਰਹੀ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਡੇ ਸਿੱਖ ਕੌਮ ਨੂੰ ਇਨਸਾਫ ਮਿਲ ਸਕੇ, ਤੇ ਤੁਸੀਂ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਕਰਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।